ਕਹਿੰਦੇ ਜਦੋਂ ਥੋੜ੍ਹੇ ਜਿਹੇ
ਤੁਸੀਂ ਜੁੜੇ ਹੋ DDS News channel ਦੇ ਨਾਲ। ਖਬਰ ਨਿਕਲ ਕੇ ਆ ਰਹੀ ਹੈ ਬਾਬਾ ਬਕਾਲਾ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਜਿੱਥੇ ਆ ਕੇ ਆਰਾਮ ਕਰਿਆ ਕਰਦੇ ਸੀ, ਪਿੰਡ ਬੇਦਾਦਪੁਰ ਜਿੱਥੇ ਗੁਰੂ ਕਾ ਬਾਗ ਜਿੱਥੇ ਲੱਗਿਆ ਮੇਲਾ, ਵੱਡੀ ਗਿਣਤੀ ਵਿੱਚ ਸੰਗਤਾਂ ਨੇ ਭਰੀ ਹਾਜ਼ਰੀ। ਇਸ ਮੌਕੇ ਤੇ ਢਾਡੀ ਜੱਥਿਆਂ ਨੇ ਵੀ ਕਵਿਸ਼ਰੀ ਸੁਣਾਈ ਤੇ ਲੋਕਾਂ ਨੂੰ ਕੀਤਾ ਨਿਹਾਲ ਸੰਗਤਾਂ ਨੂੰ, ਤੇ ਨਾਲ ਹੀ ਗੁਰੂ ਕਾ ਲੰਗਰ ਵੀ ਟੁੱਟ ਵਰਤਿਆ। ਆਓ ਦੇਖਦੇ ਹਾਂ ਪੂਰੀ ਖਬਰ ਦਰਸ਼ਨ ਕੌਰ ਬੇਦਾਦਪੁਰ ਤੋਂ।
ਕਿਉਂਕਿ ਬ੍ਰਹਮ ਗਿਆਨੀ ਸਨ। ਹੁਣ ਇਹ ਤੇ ਕੀਰਤਨ ਸੁਣਨ ਕੋਈ ਕਰੇ ਤੇ ਮੈਂ ਤਾਂ ਕਹਿੰਦਾ ਵੀ ਨਹੀਂ ਕਰਨਾ ਚਾਹੀਦਾ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਆਪਣੇ ਪੈਰਾਂ ਦੇ ਅੱਜ ਸਾਡੇ ਰਹਿੰਦੇ ਜਿਹੜੇ ਪ੍ਰਚਾਰ ਵਾਲੇ ਮਿਸ਼ਨਰੀ ਮਿਸ਼ਨਰੀ ਦੇ ਜਿਹੜੇ ਬਣ ਗਏ, ਗੁਰੂ ਪਿਆਰੀ ਸਾਧ ਸੰਗਤ। ਕਹਿੰਦੇ ਜਿਹੜੇ ਸ਼ਾਸਤਰ ਦੇ ਪੀਰ ਕਿਉਂ ਆਖਿਆ ਜਾਂਦਾ ਹੈ ਤੇ ਨਿਸ਼ਾਨ ਸਾਹਿਬ ਤੋਂ ਮੱਥਾ ਕਿਉਂ ਟੇਕਿਆ ਜਾਂਦਾ ਹੈ? ਆਹ ਧੁੰਦਾ ਜਿਹੜਾ ਨਾ ਸੱਚੀ ਧੁੰਦਾ, ਇਹ ਬੜਾ ਬੋਲਦਾ ਗੁਰੂ ਪਿਆਰੀ ਸਾਧ ਸੰਗਤ ਗੁਰੂ ਘਰ ਦਾ। ਇਹਨੂੰ ਛਿੱਤਰ ਵੀ ਕਈ ਵਾਰ ਪਏ ਆ, ਪਰ ਫੇਰ ਵੀ ਅੜਿਆ। ਕਿਉਂਕਿ ਇਹਦੀ ਜ਼ਬਾਨ ਵਿੱਚੋਂ ਚੰਗਾ ਲਫ਼ਜ਼ ਨਿਕਲਦਾ ਹੀ ਨਹੀਂ, ਹਰ ਵੇਲੇ ਨਿੰਦਿਆ ਹੀ ਕਰਦਾ। ਪਰ ਗੁਰੂ ਘਰ ਵਿੱਚ ਆ ਕੇ, ਗੁਰੂ ਦੇ ਚਰਨਾਂ 'ਚ ਆ ਕੇ ਕਿਸੇ ਦੀ ਨਿੰਦਾ ਭਲੀ ਕਿਸੇ ਦੀ ਨਹੀਂ, ਮਨ ਮੁਖ
ਖਾਲਸਾ ਜੀ, ਇੱਕ ਵਾਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੇਰੀ ਸੰਗਤਾਂ ਨੂੰ ਇਹ ਬੇਨਤੀ ਹੈ, ਸਾਡਾ ਤਾਂ ਸਮਾਂ ਸਮਾਪਤ ਹੈ, ਅਸੀਂ ਸਮਾਪਤੀ ਲੱਗੇ ਆ ਕਰਨ, ਚਲੋ।
ਪਿੰਡ ਬੇਦਾਦਪੁਰ ਵਿਖੇ ਗੁਰੂ ਕੇ ਬਾਗ, ਜਿੱਥੇ ਕਿ ਬੀਬੀਆਂ ਲੰਗਰ ਦੀ ਸੇਵਾ ਕਰ ਰਹੀਆਂ ਵਾ ਤੇ ਤੁਹਾਨੂੰ ਲਾਈਵ ਤਸਵੀਰਾਂ ਆਪਾਂ ਵਿਖਾ ਰਹੇ ਹਾਂ। ਗੁਰੂ ਕੇ ਬਾਗ ਪਿੰਡ ਬੇਦਾਦਪੁਰ ਦੀ ਨਗਰ ਦੇ ਵਿੱਚ ਜਿਹੜਾ ਪੈਂਦਾ ਹੈ ਗੁਰੂ ਕੇ ਬਾਗ, ਇੱਥੇ ਬੀਬੀਆਂ ਵੱਡੀ ਗਿਣਤੀ ਵਿੱਚ ਜਿਹੜੀਆਂ ਵਾ ਸੇਵਾ ਕਰ ਰਹੀਆਂ ਵਾ। ਤੁਹਾਨੂੰ ਲਾਈਵ।
ਤਸਵੀਰਾਂ ਜਿਹੜੀਆਂ ਵਿਖਾ ਰਹੇ ਆ ਪਿੰਡ ਬਦਾਦਪੁਰ ਤੋਂ। ਪਰਲੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਅਗਲੇ ਬੰਨੇ ਹਲਵਾਈ ਜਿਹੜੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਦਾ ਚਰਨ ਛੋਹ ਪ੍ਰਾਪਤ ਵਾ। 26 ਸਾਲ 9 ਮਹੀਨੇ 13 ਦਿਨ ਬਾਬਾ ਬਕਾਲਾ ਸਾਹਿਬ ਤਪ ਕੀਤਾ ਵਾ। ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਆਰਾਮ ਕਰਦੇ ਰਹੇ ਆ ਕੇ।
ਉੱਚੀ ਬੋਲੋ।
ਆਰਾਮ ਕਰਦੇ ਰਹੇ ਆ ਕੇ, ਤੇ ਫਿਰ ਹੁਣ ਬ੍ਰਹਮ ਗਿਆਨੀ ਬਾਬੇ ਰਾਮ ਸਿੰਘ ਹੋਣੀ, ਉਹਨਾਂ ਨੇ ਬ੍ਰਹਮ ਗਿਆਨੀ ਬਾਬੇ ਬਿਸ਼ਨ ਸਿੰਘ ਹੋਣੀ, ਉਹ ਸਾਉਣ ਦੀ ਸੰਗਰਾਂਦ ਵਾਲੇ ਦਿਨ ਇੱਥੇ ਮੇਲਾ ਮਨਾਇਆ ਜਾਂਦਾ ਵਾ ਤੇ ਸੰਗਤਾਂ ਬੜੇ ਊਧਮ ਉਤਸ਼ਾਹ ਨਾਲ ਪਹੁੰਚਦੀਆਂ ਬਦਾਦਪੁਰ ਦੀਆਂ।
ਮੇਲਾ ਕਿਹਨਾਂ ਵੱਲੋਂ ਮਨਾਇਆ ਜਾਂਦਾ ਵੀਰ ਜੀ?
ਤਰਨਾ ਦਲ ਦੇ ਮੁਖੀ ਬਾਬਾ ਗੱਜਣ ਸਿੰਘ ਹੋਣੀ, ਬਾਬਾ ਜੋਗਾ ਸਿੰਘ ਹੋਣੀ, ਉਹਨਾਂ ਵੱਲੋਂ ਮਨਾਇਆ ਜਾਂਦਾ। ਪੁਰਾਤਨ ਬਾਬੇ ਬਿਸ਼ਨ ਸਿੰਘ ਹੋਣਾਂ ਨੇ ਸ਼ੁਰੂ ਕੀਤਾ ਵਾ।
ਸੇਵਾ ਕਿਹਨਾਂ ਵੱਲੋਂ ਕੀਤੀ ਜਾਂਦੀ, ਕਿਹੜੇ ਕਿਹੜੇ ਪਿੰਡਾਂ ਵੱਲੋਂ?
ਬਦਾਦਪੁਰ ਵੱਲੋਂ ਲੰਗਰ ਦੀ ਸੇਵਾ ਉਹਨਾਂ ਵੱਲੋਂ ਕੀਤੀ ਜਾਂਦੀ ਆ। ਬਾਕੀ ਬਾਬਿਆਂ ਦਾ ਦਲ ਪੰਥ ਘੋੜੇ ਆਉਂਦੇ ਆ ਤੇ ਪਹਿਰੇ ਚੱਲਦੇ ਆ।
ਅੱਛਾ ਜੀ।
ਆ ਕੇ ਇੱਥੇ ਆਰਾਮ ਕਰਦੇ ਰਹੇ, ਗੁਰੂ ਕਾ ਬਾਗ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਗੁਰੂ?
ਅਸੀਂ ਇਸ ਇਤਿਹਾਸ ਬਾਰੇ ਇਹੀ ਜਾਣਕਾਰੀ ਵੱਡਿਆਂ ਨੇ ਸਾਨੂੰ ਦਿੱਤੀ ਹੈ ਜੀ ਕਿ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆ ਕੇ ਦੁਪਹਿਰ ਵੇਲੇ ਆਰਾਮ ਕਰਦੇ ਸੀਗੇ ਤੇ ਉਸ ਟਾਈਮ ਤੇ ਇੱਥੇ ਬਾਗ ਸੀਗਾ। ਤੇ ਉਹ ਪੁਰਾਤਨ ਗੁਰੂ ਕਾ ਬਾਗ ਤਾਂ ਹੀ ਇੱਥੇ ਬੋਲਿਆ ਜਾਂਦਾ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਧਰਤੀ ਹੈ ਜੀ ਇਹ।
ਅੱਛਾ ਜੀ।
ਸੰਤ ਮਹਾਂਪੁਰਸ਼ ਇੱਥੇ ਸੇਵਾ ਕਰਦੇ ਆ। ਇਸ ਵੇਲੇ ਬਾਬਾ ਜੋਗਾ ਸਿੰਘ ਹੋਣਾਂ ਦੀ, ਤਰਨਾ ਦਲ ਹੋਣਾਂ ਦੀ ਸੇਵਾ ਚੱਲਦੀ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।